ਆਪਣੇ ਮਿੱਤਰ ਤੋਂ ਲਿਆ ਸੀ ਆਪਾਂ ਨੇ। ਇਹ ਦੋ ਦੰਦ, ਇਹ ਪਿਓਰ ਪਾਕਿਸਤਾਨੀ ਬਲੱਡ ਲਾਈਨ ਦੇ ਵਿੱਚੋਂ ਇਹ।
ਸਿੰਗ ਦਿਖਾ ਬਾਈ ਉਰਾਂ ਲਿਆ ਕੇ ਪਹਿਲਾਂ ਤਾਂ ਉਹ ਦੇਖੀ ਕਿੱਡਾ ਮੋਟਾ ਸਿੰਗ ਆ।
ਹਾਂ, ਇਹ ਛੋਟਾ ਹੁੰਦਾ ਬੱਚਾ, ਮੈਂ ਖੁਦ ਉਹੀ ਬੱਕਰਾ ਲੈਣਾ ਜਿਹੜਾ ਮੇਰੇ ਹੱਥੀਂ ਦੇਖਿਆ ਹੋਵੇ।
ਠੀਕ ਜਿਹੜਾ।
ਹਾਂ, ਕਿਉਂ ਮੈਨੂੰ ਖਾਨਦਾਨ ਸਾਰਿਆਂ ਦਾ ਪਤਾ।
ਅੱਛਾ,
ਕੰਨ ਦੇਖ ਲਾ ਬਾਈ,
ਚੜਾ ਬੜਾ ਨਾ ਯਾਰ ਕੰਨ।
ਪਿਓਰ ਪੱਤਾ ਬਾਈ।
ਦੰਦ ਕਿੰਨੇ ਆ ਇਹ?
ਇਹ 6 ਦੰਦ ਆ ਬਾਈ,
ਇਹਦਾ ਸਿੰਗ ਬਾਈ ਓਏ ਬਾਬਾ ਮੋਟਾ ਨਾ, ਨਾਲ ਚੌੜਾ, ਇੱਕ ਦੂਜੇ ਦੇ ਨਾਲ ਲੰਘਦੇ ਨੇ।
ਦੇਖ ਕਿੰਨਾ ਚੌੜਾ ਚੌੜਾ, ਇੱਕ ਨੰਬਰ ਬਾਈ।
ਇਹ ਕਿੰਨੇ ਦੰਦ ਆ?
ਇਹ 8 ਦੰਦ ਹੋ ਗਿਆ ਬਾਈ।
ਸਾਰਿਆਂ ਨੂੰ ਉੱਚਾ ਲੱਗਦਾ ਕਿ ਮੈਨੂੰ ਲੱਗਦਾ?
ਇਹ 47 ਇੰਚ ਬੱਕਰਾ ਬਾਈ,
ਇਹ 47 ਇੰਚ ਆ, ਇਹ ਹੈਗਾ ਗਾ ਸਾਰਿਆਂ ਨੂੰ ਉੱਚਾ। ਆ ਲੈ।
6 ਦੰਦ ਬੱਕਰਾ ਬਾਈ। ਜਿਹਨੂੰ ਤਾਂ ਪਛਾਣ ਆ ਬਾਈ ਭੇਡਾਂ ਦੀ, ਉਹ ਤਾਂ ਦੱਸ ਦੂਗਾ ਕੀ ਚੀਜ਼ ਹੈ।
ਇਹ ਰੰਗੀ ਵਾਲਾ ਹੋਰੀ ਜਮਾ ਬਲੈਕ।
ਇਹ ਬਲੈਕ ਕਲਰ ਆ ਬਾਈ ਪਿਓਰ। ਪਹਿਲਾਂ ਇੱਦਾਂ ਹੀ ਭੇਡਾਂ ਹੁੰਦੀਆਂ ਨੇ ਬਾਈ। ਉਹ
ਲੈ ਵੀ ਅੱਜ ਮਿਲਾਉਣੇਗੇ ਤੁਹਾਨੂੰ ਮਾਹੌਰਾਣੇ ਵਾਲੇ ਵਪਾਰੀ ਨਾਲ।
ਅਜੇ ਨਾਲ,
ਵਪਾਰੀ ਹੈ, ਕੀ ਨਾਮ ਆ ਬਾਈ ਤੇਰਾ?
ਮੇਰਾ ਨਾਮ ਅਜੇ ਆ ਬਾਈ।
ਅਜੇ ਹੈ ਇਹਦਾ ਨਾਮ, ਠੀਕ ਹੈ। ਬੱਕਰੇ ਦਿਖਾਉਂਦੇ, ਇਹਦੇ ਕੋਲੇ ਹੈਗੇ ਨੇ 1 2 3 4 4 5 ਬੱਕਰੇ ਨੇਗੇ।
5
ਬੱਕਰੇ ਹੈਗੇ ਪੂਰੇ ਬੜੇ, ਉੱਚੇ ਮੱਥੇ ਵਾਲੇ, ਨੀਵੇਂ ਵਾਲੇ, ਸਾਰੀ ਨੇ ਇਹਦੇ ਕੋਲੇ। ਭੇਡਾਂ ਵੀ ਹੈਗੀਆਂ ਨੇ ਕੋਚਲੇ ਜਿਹੇ ਰੰਗ ਦੀਆਂ।
ਸਾਰੇ
ਕੀ ਹਾਲ ਆ ਬਾਈ ਓਏ?
ਵਧੀਆ ਵਧੀਆ ਬਾਈ।
ਅੱਛਾ, ਇਹ ਬੱਕਰੇ ਦੇ ਬਾਰੇ ਦੱਸ ਬਾਈ ਯਾਰ, ਕਿੱਡਾ ਕੱਦ ਵੱਢੂਗਾ? ਇੱਥੇ ਆਉਂਦਾ ਇਹ 46 ਇੰਚ ਖੁੱਲ੍ਹਾ ਗਾ।
ਬਾਈ 46 ਇੰਚ ਬੱਕਰਾ, 8 ਦੰਦ ਫਰੈਸ਼।
ਕਿਵੇਂ ਇਹ ਵੇਚਣਾ ਹੈ ਜਾਂ ਕੀ ਗੱਲ ਆ?
ਇਹ ਨਹੀਂ ਵੀਰੇ ਵੇਚਣਾ ਨਹੀਂ ਹੈਗਾ, ਇਹ ਚੈਂਪੀਅਨ ਬੱਕਰਾ ਹੈ ਆਪਣਾ।
ਚੈਂਪੀਅਨ ਕਿੱਥੇ ਬਣਿਆ ਉਰੇ?
ਇਹ ਮੁੱਲਾਪੁਰੀ ਆਇਆ ਬਾਈ, ਇੱਕ ਵਾਰ ਉੱਥੋਂ ਆਇਆ ਲੌਂਗੋਵਾਲ ਤੋਂ।
ਅੱਛਾ, ਚੈਂਪੀਅਨ ਬੱਕਰਾ ਕਹਿੰਦਾ ਵੀ ਵੇਚਿਆ ਹੋਇਆ ਇੱਕ
ਹਾਂ, ਇਹ ਬਾਈ ਆਪਣਾ ਕਿੰਗ ਬੰਦਾ ਆਪਣਾ ਬਾਹਰ ਮਹਾਰਾਸ਼ਟਰ ਚ, ਕਰਾੜ ਦੇ ਵਿੱਚ, ਪੂਨੇ 'ਚ ਆਪਣਾ ਕਿੰਗ ਲੋਕ ਨੇ, ਉਸਤਾਦ ਆਪਣਾ।
ਹਾਂ, ਬਾਹਰ ਕਿੱਥੇ? ਮਹਾਰਾਸ਼ਟਰ। ਅੱਛਾ, ਹਾਂ, ਉਹਨਾਂ ਨੂੰ ਦਿੱਤਾ ਹੋਇਆ।
ਇਹ ਉਹਦੇ ਬੱਕਰੇ ਆ ਸਾਰੇ।
ਬੱਕਰੇ ਤਾਂ ਇੱਥੇ ਜੰਮੇ ਹੋਏ ਨੇ ਪੰਜਾਬ ਦੇ।
ਹਾਂ, ਪੰਜਾਬ ਦੇ ਬੱਕਰੇ ਜੰਮੇ ਆ, ਮੇਰੇ ਹੱਥੀਂ ਬੱਕਰੇ ਜੰਮੇ ਹੋਏ ਆ ਸਾਰੇ ਹੀ ਇਹ।
ਹਾਂ, ਵਜਨ ਕਿੰਨਾ ਕੁ ਹੋਊਗਾ ਇਹਦਾ ਹੁਣ?
ਬਾਈ ਹੋਊਗਾ 90-100 ਕਿਲੋ ਦੇ ਲੱਭੇ ਬਾਈ, 100 ਕਿਲੋ ਦਾ ਲਵੇ ਆਰਾਮ ਨਾਲ।
ਹੋਊਗਾ ਨਾ ਖੁੱਲਾ ਬੱਕਰਾ ਹੋਊ ਬਾਈ। ਬੱਕਰਾ ਦੇਖੋ ਓਏ, ਨਾ ਰੂਹ ਖੁਸ਼ ਹੁੰਦੀ ਹੋਵੇ ਤਾਂ ਕਹੋ।
ਤੇ ਬੱਕਰਾ ਦੇਖ ਲੈ ਬਾਈ,
ਆ ਦੇਖੋ ਤੁਰਦਾ ਦੇਖੋ, ਬੱਕਰਾ ਦੇਖੋ ਬਾਈ।
ਬਲੱਡ ਲਾਈਨ ਸਾਰਿਆਂ ਨਾਲੋਂ ਇੱਕ ਨੰਬਰ ਆਪਣੀ ਬਾਈ। ਇਹ ਆਪਣੇ ਅਸ਼ਰਫ ਅਲੀ ਬਾਈ ਦੇ ਨੇ, ਕਿੰਗ ਦੇ, ਕਰਾੜ ਦੇ ਵਿੱਚ
ਅੱਛਾ, ਕਿਆ ਬਾਤ ਹੈ, ਅਸ਼ਰਫ ਅਲੀ ਕਿੰਗ ਬੰਦੇ ਦੇ ਨੇ। ਦੇਖੋ ਕਿੱਥੋਂ ਲਿਆਂਦਾ ਭਾਲ ਕੇ ਇਹ ਓਏ ਬਾਈ?
ਕਿੰਗ ਲੋਕ। ਇਹ ਬਸ ਬਾਈ ਲਿਆ ਉਰੋਂ ਸਰੌਦ ਤੋਂ।
ਅੱਛਾ, ਲਿੱਸਾ ਹੋ ਰਿਹਾ ਨਾ ਹੁਣ ਥੋੜਾ ਜਿਹਾ।
ਹਾਂ ਬਾਈ, ਇਹ ਬੱਕਰੀਆਂ ਕਰਕੇ ਗਰਮੀ ਬੜੀ ਹੈ, ਠੀਕ ਆ।
ਹਾਂ
ਬੱਕਰੇ ਇੱਕ ਤੋਂ ਇੱਕ ਆ, ਘੱਟੋ ਘੱਟ 24-25 ਬੱਕਰੇ ਹੱਲ।
ਹਾਂ, ਕੰਨ ਕਿੰਨਾ ਲੰਬਾ ਹੋਊਗਾ?
ਕੰਮ ਬਾਈ 19-20 ਇੰਚੀ ਕੰਨ ਬਾਈ, 20 ਇੰਚ ਮਿਣ ਕੇ ਦਿਖਾ ਦਿੰਦੇ, 20 ਇੰਚ ਕੰਨ ਆਰਾਮ ਨਾਲ।
ਹੈਗਾ ਕੰਨ 20 ਇੰਚ? 20 ਇੰਚ ਕੰਨ ਕਹਿੰਦਾ ਹੈਗਾ ਬਾਈ, ਕੱਦ 46 ਇੰਚ ਕਹਿੰਦਾ ਹੈਗਾ। ਆਹ ਦੇਖੋ ਕੰਨ ਦੇ। ਚੱਲ ਇਹਨੂੰ ਬੰਨ, ਹੋਰ ਲਿਆਈ ਆ ਸ਼ੇਰਾ ਜਿਹਾ ਲਈ ਫੜ ਕੇ।
ਸ਼ੇਰਾ ਲਈ ਹੋਰ
ਬੱਕਰੇ ਜਾਨੀ ਕਿ ਇਹਦੇ ਕੋਲ 5 ਨੇ ਘੱਟੋ ਘੱਟ, ਕੱਦ ਵਿੱਢ ਦੇ ਸਾਰੇ ਇੱਕੋ ਜਿਹੇ ਨੇ। ਕੀ ਕਹਿਣਾ, ਕੋਈ ਇੰਚ 2 ਇੰਚ। ਆਹ ਦਿਖਾ ਦਿੰਦੇ ਤੁਹਾਨੂੰ ਸ਼ੇਰਾ, ਥੋੜਾ ਥੋੜਾ ਜਿਹਾ ਸ਼ੇਰਾ ਹੈਗਾ, ਬਾਕੀ ਕਾਲਾ ਹੀ ਹੈਗਾ। ਇਹ ਕਿਵੇਂ ਇਹਨਾਂ ਚੋਂ ਤਾਂ ਨਹੀਂ ਹੈਗਾ ਇਹ ਕੋਈ?
ਇਹ ਬਾਈ ਇੰਨਾ ਚੋਂ ਨਹੀਂ, ਇਹ ਆਪਣੇ ਮਿੱਤਰ ਤੋਂ ਲਿਆ ਸੀ ਆਪਾਂ ਨੇ।
ਹਾਂ,
ਇਹ ਦੋ ਦੰਦ, ਇਹ ਪਿਓਰ ਪਾਕਿਸਤਾਨੀ ਬਲੱਡ ਲਾਈਨ ਦੇ ਵਿੱਚੋਂ ਇਹ।
ਸਿੰਗ ਦਿਖਾ ਬਾਈ ਉਰਾਂ ਲਿਆ ਕੇ ਪਹਿਲਾਂ ਤਾਂ ਉਹ ਦੇਖੀ ਕਿੱਡਾ ਮੋਟਾ ਸਿੰਗ ਆ।
ਜੇ ਉੱਚੇ ਮੱਥੇ ਵਾਲਾ ਜਿਹਨੂੰ ਕਹਿੰਦੇ ਨੇ।
ਪਾਕਿਸਤਾਨ ਚੋਂ ਲਿਆਂਦਾ ਜੀ ਇਹ?
ਨਹੀਂ ਲਿਆ ਉਰੋਂ ਹੀ ਬਲੱਡ ਲੈਣ ਉਹ ਚੋਂ ਬਚਦੀ ਹੈ ਇਹ।
ਅੱਛਾ, ਪਾਕਿਸਤਾਨੀ।
ਵਧੀਆ ਬੱਕਰੀ ਦੀ ਪਿਓਰ ਬਲੱਡ
ਲੈ ਪਾਕਿਸਤਾਨ ਵਾਲੇ ਕਹਿੰਦੇ ਨੇ ਤੁਹਾਡੇ ਕੋਲੇ ਬੱਕਰੇ ਵਧੀਆ ਨੇ, ਇੱਧਰਲੇ ਕਹੀ ਜਾਂਦੇ ਨੇ ਬਾਈ ਤੁਹਾਡੇ ਕੋਲੇ ਵਧੀਆ ਨੇ। ਲੈ ਵੀ ਪਾਕਿਸਤਾਨ ਵਾਲੇ ਬਾਈ ਕਰਿਓ ਕਮੈਂਟ ਐ ਵੀ ਤੁਹਾਡੇ ਵਾਲੇ ਵਧੀਆ ਨੇ ਸਾਡੇ ਵਾਲੇ, ਸਾਡੇ ਵਾਲੇ ਤੁਸੀਂ ਵੀ ਕਰ ਦਿਓ ਕਮੈਂਟ ਐ।
ਦੇ ਬਾਈ, ਆਈਜ਼ ਦੇਖ ਲੈ ਇਹਨਾਂ ਦੇ, ਨੱਕ ਦੇਖ ਲੈ,
ਠੀਕ ਹੈ, ਆ ਲਓ।
ਦੇਖ ਬੱਕਰਾ। ਇਹ ਬਾਈ ਦੋ ਦੰਦ ਬੱਚਾ ਲਿਆ ਦੀ ਆਪਾਂ ਨੇ, ਘਰੇ ਪਾਲਿਆ।
ਨਹੀਂ, ਇਹ ਉੱਚੇ ਮੱਥੇ ਵਾਲਾ ਗਾ।
ਹਾਂ, ਉੱਚੇ ਮੱਥੇ ਵਾਲਾ।
ਕਿੰਨੇ ਦੰਦ ਹੋ ਗਿਆ?
ਇਹ ਬਾਈ 8 ਦੰਦ ਲਾ ਗਿਆ, 44 ਹਾਈਟ ਤੇ।
44 ਹਾਈਟ, ਉਹਦੇ ਨਾਲੋਂ ਨਿਮਦਾ ਨਾ 2 ਇੰਚ।
ਹਾਂ, ਉਹਦੇ ਨਾਲ ਨਿੰਮਦਾ 44 ਹਾਈਟ ਤੇ ਬੱਕਰਾ, 8 ਦੰਦ, ਵਜਨ ਹੋਊਗਾ ਬਾਈ 90 95 ਕਿਲੋ ਇਸ ਟਾਈਮ।
ਵਜਨ ਤਾਂ ਯਾਰ ਉਹਦੇ ਵਾਂਗੂ ਵੱਧ ਹੀ ਹੋਊਗਾ ਮੈਨੂੰ ਲੱਗਦਾ, 90 95 ਕਿਲੋ ਵਜਨ ਦਾ ਹੋਊਗਾ। ਇਹ ਵੀ ਵੇਚਿਆ ਹੋਇਆ?
ਇਹ ਹਾਂ, ਇਹ ਵੀ ਵੇਚਿਆ ਬਾਈ। ਇਹ ਆਪਾਂ ਨੇ ਦੋ ਦੰਦ ਬੱਚਾ ਘਰੇ ਪਾਲਿਆ।
ਕਿੰਨੇ ਕ ਬੱਕਰੇ ਵੇਚਦਾ ਨਾ ਸਾਲ 'ਚ?
ਸਾਲ ਚ ਆਪਾਂ ਬਾਈ ਪਤਾ ਨਹੀਂ 10 12 ਗੱਡੀਆਂ ਮਾਲ ਦੀਆਂ ਮੈਂ ਵੇਚ ਦਿੰਦਾ।
ਕੱਲੇ ਬੱਕਰੇ ਜਾਂ ਬੱਕਰੀਆਂ?
ਸਾਰਾ A to Z ਬੱਕਰੀ, ਭੇਡ, ਮੇਮਨੇ, ਹਰ ਇੱਕ ਚੀਜ਼ ਆਪਣੇ ਲਵੇ ਆ।
ਹਾਂ ਹਾਂ, ਲੈ ਛੱਡੀ ਨੂੰ ਮਾੜਾ।
40 40 41 41 ਇੰਚ ਦੀਆਂ ਬੱਕਰੀਆਂ ਆਪਣੇ ਟਾਈਮ ਇਸ ਟਾਈਮ।
ਆਹ ਦੇਖੋ ਬਾਈ ਓਏ, ਵਧੀਆ ਬਣਦੇ ਤਣਦੇ ਬੱਕਰੇ ਨੇਗੇ, ਸਾਰੇ ਬਰੀਡਰ ਨੇਗੇ, ਖੱਸੀ ਇਹਨਾਂ ਚੋਂ ਕੋਈ ਨਹੀਂ ਹੈਗਾ, ਪੂਰੇ ਘੈਂਟ ਘੈਂਟ ਨੇ। ਆ ਲਿਆਈ ਬਾਈ, ਲਿਆਈ ਆਹ
ਚਿੱਟੇ ਮੱਥੇ ਵਾਲਾ ਲਿਆ, ਬੰਨ ਦੋ ਵੀ ਇਹਨੂੰ ਵੀ,
ਲਿਆ, ਆਹ ਵੀ ਲਿਆ। ਲੈ ਇੱਕ ਤੋਂ ਇੱਕ ਬੱਕਰਾ ਲਿਆ ਹੋਇਆ ਅੱਜ ਇਹ ਬਾਈ, ਪਤਾ ਨਹੀਂ ਲਿਆਇਆ ਕਿੱਥੋਂ ਕੱਢ ਕੇ ਹੈਗਾ।
ਸ਼ੇਰੇ ਨੂੰ ਪਤਾ ਕਰਦਾ, ਬੰਨ ਦੋ ਇਹਨੂੰ ਉੱਥੇ ਹੀ।
ਇਹ ਵਿਕੇ ਹੋਏ ਨੇ ਮੁੱਲ, ਮੈਂ ਤਾਂ ਨਹੀਂ ਪੁੱਛ ਰਿਹਾ ਹੈਗਾ ਬਾਈ।
ਮੁੱਲ ਬਈ ਵੇਚਣੇ ਨਹੀਂ ਹੈਗੇ ਇਹ ਖਾਲੀ, ਵੈਸੇ ਇੱਕ ਤਰ੍ਹਾਂ ਤੈਂ ਕਹਤਾ ਵੀਡੀਓ ਕਰਨੀ ਆ ਤਾਂ ਬਣਾ ਰਿਹਾ, ਨਹੀਂ ਅਸਲ ਆਪਾਂ ਕਿਸੇ ਨੂੰ ਵੀਡੀਓ ਬਣਾਉਣ ਵੀ ਨਹੀਂ ਦਿੰਦੇ ਬੱਕਰਿਆਂ ਦੀ।
ਇਹ ਕਹਿੰਦਾ ਵੇਚਣੇ ਨਹੀਂਗੇ ਮੁੱਲ। ਅੱਛਾ ਠੀਕ ਹੈ, ਆਪਾਂ ਨੂੰ ਕੋਈ ਜਵਾਬ ਨਹੀਂ ਦਿੰਦਾ ਹੈਗਾ, ਇਹਨਾਂ ਨੂੰ ਪਤਾ ਹੀ ਆ।
ਬਾਈ ਆਪਣਾ ਨਾ ਕਿੰਗ ਲੋਕ ਨੇ ਜਿਹਦਾ ਬੱਕਰੇ ਨੇ ਹਿੰਦੁਸਤਾਨ ਦੇ ਵਿੱਚ ਐਡਾ ਬੱਕਰਾ ਨੇ ਜਿਹੜਾ ਇਸ ਟਾਈਮ ਆਪਣੇ ਕੋਲ ਖੜੇ ਆ।
ਖੜੇ ਆ, ਇਦੋਂ ਹੀ ਵੱਡੇ ਖੜੇ ਹੈਗੇ।
ਇਦੋਂ ਵੀ 51 ਇੰਚ ਦਾ ਬੱਕਰਾ ਖੜਾ, 50 ਇੰਚ ਦਾ ਬੱਕਰਾ ਇਸ ਟਾਈਮ ਆਪਣੇ ਕੋਲ ਕਿੰਗ ਖੜਾ।
ਅੱਛਾ, ਇਹਦਾ ਕੱਦ ਕਿੰਨਾ ਹੋਊਗਾ ਨਾ?
ਇਹਦਾ ਬਾਈ 44 ਇੰਚ 45 ਇੰਚ ਬੱਕਰਾ ਇਹ।
45 45 44 ਇੰਚ ਹੈਗਾ।
ਇਹ ਬਾਈ 6 ਦੰਦ ਆ ਇਹ।
ਛੇ। ਆਹ ਚੀਜ਼ ਬੜੀ ਉੱਚੀ ਹੈ ਯਾਰ ਇਹਦੀ।
ਇਹ ਬਾਈ ਇਹ ਆਪਣੀ ਬਲੱਡ ਲਾਈਨ ਹੱਥੀ ਜੰਮਿਆ ਬੱਕਰਾ ਇਹ।
ਹੱਥੀ।
ਹਾਂ, ਇਹ ਛੋਟਾ ਹੁੰਦਾ ਬੱਚਾ ਮੈਂ ਖੁਦ ਉਹੀ ਬੱਕਰਾ ਲੈਣਾ ਜਿਹੜਾ ਮੇਰੇ ਹੱਥੀ ਦੇਖਿਆ ਹੋਵੇ।
ਠੀਕ ਜਿਹੜਾ।
ਹਾਂ, ਕਿਉਂ ਮੈਨੂੰ ਖਾਨਦਾਨ ਸਾਰਿਆਂ ਦਾ ਪਤਾ।
ਅੱਛਾ,
ਕੰਨ ਦੇਖ ਲਾ ਬਾਈ,
ਚੜਾ ਬੜਾ ਨਾ ਯਾਰ ਕੰਨ।
ਪਿਓਰ ਪੱਤਾ ਬਾਈ।
ਦੰਦ ਕਿੰਨੇ ਆ ਇਹ?
ਇਹ 6 ਦੰਦ ਆ ਬਾਈ ਇਸ ਟਾਈਮ, ਦੇਖੇ ਨਾ ਦੇਖ ਲਾ ਲੈ।
6 ਦੰਦ। ਲੈ ਵੀ 6 ਦੰਦ ਬੱਕਰਾ ਗਾ। ਉਹ ਯਾਰ ਕੱਦ ਹਲੇ ਹੋਰ ਵੀ ਕਰ ਜੂ ਬਈ, ਹਨਾ?
ਇਹ ਬਾਈ 48 ਇੰਚ ਬੱਕਰਾ ਇਸ ਟਾਈਮ ਬਣ ਗਿਆ।
48 47 ਇੰਚ ਜਾਊਗਾ ਹਨਾ।
ਇਹ ਅੱਜ ਦੇ ਜਦੋਂ ਆਪਣੇ ਫਾਰਮ ਦੇ ਵਿੱਚ ਟੇਕਿਆ ਜਾ ਕੇ ਕਿੰਗ ਲੋਕ ਦੇ ਅਸ਼ਰਫ ਅਲੀ,
ਅੱਛਾ, ਉੱਥੇ ਹੋਰ ਵੀ ਨਿਖਰ ਜੂਗਾ ਇਹ।
ਠੀਕ ਹੈ, ਜਦੋਂ ਇਹ ਉੱਥੇ ਜਾ ਕੇ 48 ਇੰਚ ਬੱਕਰਾ ਹੋ ਜਾਊਗਾ।
ਉੱਥੇ ਕਿੰਨੇ ਕ ਬੱਕਰੇ ਨੇ?
ਉੱਥੇ ਹੈਗਾ ਬਾਈ ਘੱਟੋ ਘੱਟ 250-300 ਦਾ ਬੱਕਰੀ ਆ ਬੜੀ, 200-250 ਬੱਚਾ ਉਹਨਾਂ ਦਾ ਹੀ, 40-45 ਬੜੇ ਬੋਕ ਆ
ਹਾਂ ਹਾਂ, ਅੱਛਾ ਠੀਕ ਹੈ। ਆ ਦੇਖੋ ਬੱਕਰਾ ਤਾਂ ਆ ਸੀ ਬਾਈ, ਤੇ ਆ ਬੱਕਰਾ ਵੀ ਤੁਹਾਨੂੰ ਦਿਖਾਉਣਾ, ਇਹਦਾ ਟੈਸਟੀਕਲ ਬਹੁਤ ਬੜਾ ਓਏ ਤੰਦਰ ਦਾ, ਕੰਨ ਇੱਕੋ ਜਿਹੇ ਨੇਗੇ ਨਾ।
ਕਿੰਗ ਲੋਕ ਨੇ। ਫੜੋ ਇਹਨੂੰ ਓਏ।
ਦਿਖਾਈ ਬਾਈ ਓਏ, ਇਹ ਥਣ ਵੀ ਨੇ ਤੇਰੇ ਬੱਕਰੇ ਓਏ।
ਹਾਂ ਬਾਈ, ਇਹਦੇ ਥਾਨੇ ਬਾਈ, ਇਹ ਦੇਖ, ਇਹਨੂੰ ਕਹਿੰਦੇ ਆ ਉੱਚਾ ਮੱਥਾ,
ਹੈ ਇਹ ਪਿਓਰ ਉੱਚਾ।
ਬਲੱਡ ਲਾਈਨਾਂ ਚੋਂ ਇਹਨਾਂ ਨੂੰ ਕਹਿੰਦੇ ਆ।
ਇੱਕ ਮਿੰਟ, ਆਹ ਦੇਖੋ ਬਾਈ ਓਏ, ਆਹ ਚੀਜ਼ ਵੀ ਬਹੁਤ ਬੜੀ ਹੈ ਇਹਦੀ।
ਦੇਖ ਬਾਈ,
ਜੇ ਦਿਖਾਉਣੇ ਆਪਾਂ ਜਾਨਵਰ ਤਾਂ ਚੰਗੀ ਤਰ੍ਹਾਂ ਦਿਖਾਉਣਗੇ, ਨਹੀਂ ਦਿਖਾਉਂਦੇ ਨਹੀਂ। ਇਹਦਾ ਸਿੰਗ ਬਾਈ ਓਏ ਬਾਵਾ ਮੋਟਾ ਨਾ, ਨਾਲ ਚੌੜਾ, ਇੱਕ ਦੂਜੇ ਦੇ ਨਾਲ ਲੱਗਦੇ ਨੇ।
ਦੇਖ ਕਿੰਨਾ ਚੌੜਾ, ਚੌੜਾ, ਇੱਕ ਨੰਬਰ ਬਾਈ।
ਇਹ ਕਿੰਨੇ ਦੰਦ ਆ?
ਇਹ 8 ਦੰਦ ਹੋ ਗਿਆ ਬਾਈ ਇਸ ਟਾਈਮ।
ਇਹ 8 ਦੰਦ ਆ। ਇਹਨੇ ਗਰੋਥ ਘੱਟ ਕਰੀ ਆ ਨਾ।
ਇਹ ਪਤਾ ਕੀ ਆ, ਇਹ ਮਾਂ ਤੇ ਚਲਾ ਗਿਆ।
ਅੱਛਾ,
ਮਾਂ ਮਦਰੀ ਦੀ ਦੀ।
ਹਾਂ,
ਇਹ ਜਿਹਨੂੰ ਕਹਿੰਦਾ ਨਾ ਲੋਕ ਬਿੱਲੂ ਕਨੋੜਕੀ ਵਾਲਾ ਬੱਕਰਾ, ਉਹ ਲਸਣ ਉਹਦੇ ਬੱਕਰੇ ਜਿਹੜਾ ਪਿਓਰ ਹੋਊਗਾ।
ਅੱਛਾ, ਬੱਕਰਾ ਇਹ ਵੀ ਪੂਰਾ ਸਿਰੇ ਦਾ ਹੈਗਾ।
ਇਹ ਹੈਗਾ ਹੈਗਾ 39 40 ਇੰਚ ਬੱਕਰਾ
ਹਾਈਟ 'ਚ ਜ਼ਰੂਰ ਘੱਟ ਹੈ, ਕੁਆਲਿਟੀ 'ਚ ਨਹੀਂ ਘੱਟ ਹੈਗਾ ਬਾਈ। ਕੱਲੀ ਹਾਈਟ ਵੀ ਕਰੋ ਜੇ ਬੱਕਰਾ, ਕੁਆਲਿਟੀ 'ਚ ਵੀ ਨਹੀਂ ਹੈਗਾ ਨਾ। ਆਹ ਦੇਖੋ ਪੰਚ ਫੇਸ ਦੇਖੋ, ਆਹ ਦੇਖੋ ਕੰਨ, ਕੰਨ 18 ਇੰਚ ਹੋਊਗਾ ਨਾ, 17 18 ਇੰਚ ਹੋਊਗਾ।
ਦੇ। ਹਾਂ, 17 18 ਇੰਚ ਬਾਈ।
ਤੇ ਹੁਣ ਦਿਖਾ ਦਿੰਦੇ ਆਂਗੇ ਆਹ ਲੈ ਜਾ ਬਾਈ ਇਹਨੂੰ ਪਰਾਂ ਫੜ ਕੇ ਓਏ।
ਆ ਜਾ ਓਏ, ਉਹ ਤੇਰੀ
ਉਹ ਤੇਰੀ ਤੇਰੀ ਤੇਰੀ।
ਲੈ ਬਾਈ।
ਇਹ ਦੰਦ ਕਿੰਨੇ ਹੈਗਾ?
ਇਹ ਬਾਈ ਇਹ ਵੀ 6 ਦੰਦ ਬੱਕਰਾ,
ਇਹ ਸਾਰਿਆਂ ਨੂੰ ਉੱਚਾ ਲੱਗਦਾ ਕਿ ਮੈਨੂੰ ਲੱਗਦਾ?
ਇਹ 47 ਇੰਚ ਬੱਕਰਾ ਬਾਈ,
ਇਹ 47 ਇੰਚ ਹੈ। ਇਹ ਹੈਗਾ ਗਾ ਸਾਰਿਆਂ ਨੂੰ ਉੱਚਾ। ਆ ਲੈ, 6 ਦੰਦ ਆ।
6 ਦੰਦ ਬੱਕਰਾ ਬਾਈ। ਦੇਖ ਲਾ ਬਾਈ, ਆ ਜਾ ਦਿਖਾ ਵੀ ਦਿੰਦੇ ਆ।
ਇਹ ਵੀ 6 ਦੰਦ ਆ ਬਾਈ। ਆਹ ਦੇਖੋ, ਆ ਹੈਗੇ ਨੇ ਦੰਦ।
ਹਲੇ ਲਾਈ ਲੈ ਤੋੜਿਆ ਨਹੀਂ।
ਇਹ ਤੋੜਿਆ ਨਹੀਂਗਾ, ਜਿਹੜਾ ਪਹਿਲਾਂ ਦੁੱਧ ਦੰਦ ਹੁੰਦਾ ਗਾ ਜਿਹੜਾ 6 ਵਾਲਾ, ਉਹ ਹਲੇ ਖੜਾ ਹੀ ਹੈਗਾ।
ਦੇ ਬਾਈ ਪੰਚ ਦੇਖਦਾ। ਲੋਕ ਕਮੈਂਟ ਕਰਨਗੇ ਇਹ ਪਾਕੂ ਚੋਂ ਆ, ਹੈਦਰਾਬਾਦੀ ਚੋਂ ਕ੍ਰੋਸ ਆ।
ਹਾਂ,
ਕੋਈ ਵੀ ਮੈਡੀਕਲ ਟੈਸਟ ਕਰਕੇ ਦੇ ਦੇ, ਕੱਢ ਦੇ ਤਾਂ ਆਪਾਂ।
ਹੈਦਰਾਬਾਦੀ ਚੋਂ ਤਾਂ ਨਹੀਂ ਕਹਿ ਸਕਦਾ ਯਾਰ।
ਇਹ ਪਿਓਰ ਆਪਣਾ ਪਿਓਰ ਬੀਟਲ ਜਿਹਨੂੰ ਕਹਿੰਦੇ ਨੇ, ਉਹਦੇ ਬਲੱਡ ਲਾਈਨ ਚੋਂ ਨੇ ਸਾਰੇ ਬੱਕਰੇ, ਕੋਈ ਮਿਕਸ ਨਹੀਂ ਹੈਗਾ ਬਈ ਆਪਣੇ ਕੋਲ।
ਅੱਛਾ, ਉਹ ਸੋਹਣਾ ਗਾ ਬੱਕਰਾ ਹੈਗਾ। ਕਿਹੜੇ ਉਹ ਚੋਂ ਹੈਗਾ ਇਹ? ਰਵੇ ਚੋਂ?
ਇਹ ਰੱਬ ਆਪਣਾ ਹੀ ਆ ਬਾਈ, ਦੋਸਤ ਦਾ ਵਧੀਆ।
ਠੀਕ ਹੈ। ਇਹਦਾ ਕੰਨ ਕਿੰਨਾ ਕੁ ਹੋਊਗਾ?
ਕੰਨ ਦਾ ਵੀ ਬਾਈ 17 ਇੰਚ ਕੰਨ,
ਕੰਨ ਇਹਦਾ ਵੀ ਬਾਈ ਬਹੁਤ ਵਧੀਆ ਗਾ, ਚੰਗੀ ਗੱਲ ਆ। ਲੈ ਬਾਈ ਛੱਡ ਦੇ ਇਹਨੂੰ।
ਤੇ ਆਪਣੇ ਲਵੇ ਭੇਡਾਂ ਨੇ ਬਾਈ ਦੋ ਹੋ ਗਈਆਂ ਭੇਡਾਂ ਫੜੀ ਬਾਈ,
ਭੇਡਾਂ ਕਿਵੇਂ ਨੇਗੀਆਂ? ਭੇਡਾਂ ਦੋ ਕਿਵੇਂ ਲਈ ਫਿਰਦੇ ਆ? ਭੇਡਾਂ ਤਾਂ ਇਹਦੀਆਂ ਪਰੇ ਤੁਰੀਆਂ ਫਿਰਦੀਆਂ ਨੇਗੀਆਂ।
ਉਹ ਖੜਦੀਆਂ ਨਹੀਂ ਬਾਈ ਉਰੇ, ਉਹ ਸੇਲ ਤੇ ਆ।
ਕੀ ਪੈਸੇ ਮੰਗਦਾ ਭੇਡਾਂ ਦੇ?
ਇਹਨਾਂ ਦਾ 30,000 ਰੁਪਇਆ ਬਾਈ।
ਇਹ ਰੰਗ ਕਿਹੋ ਜਿਹਾ ਇਹਨਾਂ ਦਾ ਯਾਰ?
ਇਹ ਬਾਈ ਜਿਹਨੂੰ ਕਜਲੀਆਂ ਭੇਡਾਂ ਕਹਿੰਦੇ, ਜਿਹਨੂੰ ਦਾ ਪਛਾਣ ਆ ਬਾਈ ਭੇਡਾਂ ਦੀ, ਉਹ ਤਾਂ ਦੱਸ ਦੂਗਾ ਕੀ ਚੀਜ਼ ਹੈ।
ਇਹ ਰੰਗੀ ਵਾਲਾ ਹੋਰੀ ਜਮਾ ਬਲੈਕ ਉਹ ਵਾਲਾ।
ਇਹ ਬਲੈਕ ਕਲਰ ਆ ਬਾਈ ਪਿਓਰ। ਪਹਿਲਾਂ ਇੱਦਾਂ ਹੀ ਭੇਡਾਂ ਹੁੰਦੀਆਂ ਨੇ ਬਾਈ, ਦੇਖ।
ਹਾਂ, ਗੱਭਣਾ ਕੀ ਭੇਡ?
ਠੀਕ ਆ ਬਾਈ, ਇਹ ਗੱਬਣਾ ਭੇਡਾਂ ਨੇ ਬਾਈ।
ਕੀ ਮੁੱਲ ਕਰੇਗਾ
ਇਹਨਾਂ ਦਾ ਬਾਈ ਕਰਦੇ ਆਪਾਂ 30,000 ਰੁਪਇਆ ਮੁੱਲ ਆ ਜੋੜੀ ਦੇ।
ਜੋੜੀ ਦਾ?
ਹਾਂ, ਜੋੜੀ ਦੇ ਹੀ ਲੈਣ ਦੇਣ ਬਾਕੀ ਆਪਾਂ ਕਰ ਦਾਂਗੇ।
ਜੋੜੀ ਦਾ ਠੀਕ ਹੈ। ਲੈ ਵੀ ਜੋੜੀ ਦਾ 30,000 ਮੁੱਲ ਕਹਿੰਦਾ ਹੈਗਾ।
ਉਹ ਆ ਗਈ ਭੇਡ ਇੱਕ ਦੂਜੀ ਵੀ, ਵਿੱਕੀ ਲਿਆ ਫੜ ਕੇ ਭੇਡ।
ਗੱਭਣ ਕਿੰਨੇ ਟਾਈਮ ਦੀ ਕਹਿੰਦਾ?
ਗੱਬਣਾ ਬਾਈ 2.5 2.5 ਮਹੀਨੇ ਦੀਆਂ ਭੇਡਾਂ ਨੇ।
ਚਲ ਉਹ ਤਾਂ ਦਿਖ ਗਈ ਬਾਈ। ਆ ਜਾ, ਲੈ ਆ, ਮੋੜ ਲਿਆ ਉਰਾਂ।
ਹੋ ਗਈ ਉਹ ਫੜ ਕੇ ਲਿਆਉਂਦੇ ਆ, ਹੋ ਜਾਂਦੀ ਆ ਭੇਡ।
ਢਾਈ ਢਾਈ ਮਹੀਨੇ ਦੀਆਂ ਗੱਭਣਾਂ ਨੇ, ਪਿਓਰ ਗਾਰੰਟੀ ਨਾਲ ਹੋਣਗੀਆਂ। ਆਹ ਕਿੱਥੋਂ ਲਿਆ ਬਾਈ ਓਏ?
ਇਹ ਬਾਈ ਮਿਲ ਜਾਂਦੇ ਆ ਆਪਾਂ ਨੂੰ, ਲਈ ਜਾਂਦੇ ਆ ਕੋਈ ਜੇ ਉਹ ਮਿਲ ਗਿਆ।
ਅੱਛਾ, ਅਸੀਂ ਇਹ ਚੀਜ਼ਾਂ ਦੇਖੋ ਐਡੇ ਐਡੇ ਬੱਕਰਿਆਂ 'ਚ ਆਹ ਚੀਜ਼ਾਂ ਵੀ ਲਈ।
ਠੀਕ ਆ, ਉਹ
ਆ ਗਈ ਭੇਡ ਇਹਦੀ ਵਿਚਾਰੇ ਦੀ। ਆ ਲੈ, ਭੇਡਾਂ ਵਧੀਆ ਨੇਗੀਆਂ, ਬੱਕਰੇ ਪੂਰੇ ਵਧੀਆ ਨੇਗੇ।
ਬੱਕਰੇ ਵਧੀਆ ਕਿ ਦੇਖ, ਕਿਸੇ ਵੀਰ ਨੂੰ ਮਾਲ ਚਾਹੀਦਾ, ਠੀਕ ਆ, ਕਿਸੇ ਵੀ ਆਲ ਇੰਡੀਆ 'ਚ ਟਰਾਂਸਪੋਰਟ ਆਪਾਂ ਨੂੰ, ਜਿੱਥੇ ਬੈਠੇ ਹੋ ਦੇਸਾਂ ਵਿਦੇਸਾਂ 'ਚ, ਆਲ ਇੰਡੀਆ 'ਚ ਟਰਾਂਸਪੋਰਟ ਆ।
ਹਾਂ, ਹੁਣ ਛੱਡ। ਹਾਂ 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 ਹਾਂ
ਬੱਕਰਾ ਬੱਕਰੀ 40-40 ਇੰਚ ਦੀਆਂ ਬੱਕਰੀਆਂ, 41 ਇੰਚ ਦੀ ਬੱਕਰੀ, ਸਾਰਿਆਂ ਕੋਲ ਆਪਣੇ ਲਵੇ ਇਸ ਟਾਈਮ ਹੈਗੇ ਆ।
ਹੈਗੇ ਆ।
ਹਾਂ, ਇਸ ਟਾਈਮ 49 ਇੰਚ ਦਾ ਬੱਕਰਾ ਵੀ ਆਪਣੇ ਇਸ ਟਾਈਮ ਘਰੇ ਖੜਾ।
ਪੱਕੀ ਗੱਲ ਹੋਵੇ ਕਿਤੇ ਅਗਲਾ ਵੀਡੀਓ ਦੇਖ ਕੇ ਆਏ, ਤੇਰਾ ਵਾਲਾ ਉੱਥੇ 47 ਇੰਚ ਨਿਕਲ ਜੇ।
ਬਾਈ 49 ਇੰਚ ਫੀਤਾ ਲਾ ਕੇ ਬੱਕਰਾ, ਪਰ ਸੇਲ ਨਹੀਂ ਹੈਗਾ।
ਫੀਤਾ ਲੱਗਦੇ ਆ, ਵੀਡੀਓ ਤਾਂ ਲਾ ਕੇ ਦੇ ਦੂਗਾ, ਵੇਚਣਾ ਹੈ ਨਹੀਂ ਹੈ।
ਵੇਚਣਾ ਹੈ ਨਹੀਂ ਬਾਈ, ਤੂੰ ਬਸ ਆਇਆ ਦੇਖੋ, ਦੇਖਣ ਦਾ ਕੋਈ ਮੁੱਲ ਨਹੀਂ, ਪਰ ਵੇਚਣਾ ਨਹੀਂ
ਠੀਕ ਹੈ, ਹਾਂ, ਮੁੱਲ ਕੋਈ ਨਹੀਂ ਹੈਗਾ। ਆਹ ਦੇਖੋ, ਅੱਜ ਇਹਨੇ ਬੱਕਰੇ ਲਿਆ ਕੇ ਨਾ ਮੰਡੀ ਤੇ ਐਂ ਦਿਖਾਤਾ ਵੀ ਪੰਜਾਬ ਦੇ ਵਿੱਚ ਬੱਕਰੇ ਹੈਗੇ ਨੇ, ਪਰ ਇੱਥੋਂ ਜਾਂਦੇ ਨੇਗੇ।
ਬਾਈ। ਕਰੀਮ ਹੈ
ਠੀਕ ਹੈ, ਆਹ ਦੇਖੋ, ਬਹੁਤ ਸੋਹਣੀ ਸੋਹਣੀ ਕੁਆਲਿਟੀ ਹੈਗੀ।
ਇਹ ਇਸ ਟਾਈਮ ਕਰੀਮ ਆ ਆਪਣਾ।
ਧੰਨਵਾਦ ਕਰਦਾ ਮੈਂ ਇਹਦਾ, ਇਹਨੇ ਅੱਜ ਮੰਡੀ ਤੇ ਆ ਕੇ ਬੱਕਰੇ ਦਿਖਾਤੇ।
ਠੀਕ ਆ, ਨੰਬਰ
ਮੰਡੀ ਤੇ ਆਉਂਦਾ ਹੁੰਦਾ ਇਹ ਕਦੇ ਕਦੇ। ਚੱਲ ਬੋਲਦੇ ਬੋਲਦੇ, ਹਾਂ,
ਨੰਬਰ 83600 15515,
ਦੁਬਾਰੇ ਫੇਰ ਬੋਲ।
83600 ਪੂਰਾ 15515।
ਹਾਂ, ਕਿਆ?
ਕਿਸੇ ਵੀਰ ਨੂੰ ਚਾਹੀਦਾ ਮਾਲ, ਟਰਾਂਸਪੋਰਟ ਆਲ ਇੰਡੀਆ 'ਚ ਆਪਣੀ, ਜਿੱਥੇ ਵੀ ਚਾਹੀਦਾ ਹੋਇਆ ਉੱਥੇ ਆਪਾਂ ਮਾਲ ਪਹੁੰਚਾ ਕੇ ਦੇਵਾਂਗੇ ਬਾਈ।
ਹਾਂ, ਹਾਂ, ਪਹੁੰਚਾ ਦੇਗਾ ਸੁੱਖੀ ਸੰਦੀ?
ਸੁੱਕੀ ਸਾਂਦੀ ਬਾਈ, ਗਾਰੰਟੀ 100% ਮਾਲ ਦੀ।
ਹਾਂ,
ਬਿਮਾਰ ਹੋਇਆ ਵਾਪਸ, ਕੋਈ ਨੁਕਸ ਹੋਇਆ ਇੱਕ ਨੰਬਰ ਗਾਰੰਟੀ ਦੇ ਮਾਲ ਵਾਪਸ।
ਠੀਕ ਆ ਬਾਈ, ਜਿਉਂਦਾ ਰਹਿ।
ਕਦੇ ਵੀ ਜਦੋਂ ਵੀ ਲੋੜ ਪਈ, ਪਿੰਡ ਆਪਣਾ ਮਾਹੌਰ ਹੋਣਾ ਕਦੇ ਵੀ।
ਹਾਂ ਹਾਂ, ਚਾਹ ਪੀਣਾ ਜੀ।
ਠੀਕ ਆ, ਚਾਹ ਪੀਣ ਆ ਜਿਓ, ਹੋਰ ਕੋਈ ਵੀਡੀਓ, ਰੋਟੀ ਖਾਣੀ ਹੈ, ਜੋ ਖਾਣਾ ਪੀਣਾ ਸਭ ਆਪਣੇ ਕੋਲ ਹਾਜ਼ਰ ਹੈ।